ਤੁਸੀਂ ਇਸ Global Awareness News ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ੀਆਂ ਜਾਣਕਾਰੀਆਂ ਤੇ ਖਬਰਾਂ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਧੰਨਵਾਦ ਜੀ।
ਜਿਹੜੀ ਅੱਜ ਕਾਰਵਾਈ ਹੋਈ ਹੈ ਜੀ, ਕਿਸ ਸੰਬੰਧ ਚ ਹੋਈ ਹੈ ਜੀ?
ਇਹ ਇੱਕ ਡਰੱਗ ਸਮਗਲਰ ਹੈਗਾ ਵਾ ਰਾਜਨ, ਜਿਹੜਾ ਕਿ ਇੱਕ ਨੋਟੋਰੀਅਸ ਸਮਗਲਰ ਹੈਗਾ, ਜਿਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਤਿੰਨ ਚਾਰ ਮੁਕੱਦਮੇ ਦਰਜ ਹੈਗੇ ਨੇ। ਔਰ ਇਹ ਜਿਹੜੀ ਪ੍ਰਾਪਰਟੀ ਹੈਗੀ ਆ, ਇਹਨੇ ਜਿਹੜੀ ਹੈਗੀ ਆ ਡਰੱਗ ਵੇਚ ਕੇ ਨਜਾਇਜ਼ ਤੌਰ ਦੇ ਉੱਤੇ ਕਾਰਪੋਰੇਸ਼ਨ ਦੀ ਮਨਜ਼ੂਰੀ ਤੋਂ ਬਿਨਾਂ, ਬਿਨਾਂ ਨਕਸ਼ੇ ਪਾਸ ਹੋਏ ਜਿਹੜੀ ਇਹ ਉਸਾਰੀ ਕੀਤੀ ਜਾ ਰਹੀ ਸੀਗੀ। ਔਰ ਇਸ ਨਜਾਇਜ਼ ਉਸਾਰੀ ਨੂੰ ਅਸੀਂ ਪਲੱਸ ਇੱਕ ਡਰੱਗ ਸਮਗਲਰ ਦੀ ਜਿਹੜੀ ਪ੍ਰਾਪਰਟੀ ਨੂੰ ਦੋਨਾਂ ਡਿਪਾਰਟਮੈਂਟ ਵੱਲੋਂ ਅਸੀਂ ਜਿਹੜਾ ਆਇਡੈਂਟੀਫਾਈ ਕੀਤਾ ਸੀਗਾ ਤੇ ਜਿਹੜੀ ਅੱਜ ਇਹ ਕਾਰਵਾਈ ਡੈਮੋਲੀਸ਼ਨ ਦੀ ਚੱਲ ਰਹੀ ਹੈ, ਜੁਆਇੰਟ ਕਾਰਵਾਈ ਸਾਡੀ ਜਿਹੜੀ ਹੈ ਇਹ ਕੀਤੀ ਜਾ ਰਹੀ ਹੈ।
ਸਰ, ਇਹ ਕਾਰਵਾਈ ਅੱਗੇ ਵੀ ਇੱਦਾਂ ਚੱਲਦੀ ਰਹੂਗੀ ਜੀ?
ਬਿਲਕੁਲ ਜੀ, ਬਿਲਕੁਲ। ਫਿਊਚਰ ਦੇ ਵਿੱਚ ਡਰੱਗ ਸਮਗਲਰ ਜਿਹੜੇ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀ ਨੂੰ ਆਇਡੈਂਟੀਫਾਈ ਕੀਤਾ ਜਾਊਗਾ। ਜਿਨ੍ਹਾਂ ਨੇ ਨਜਾਇਜ਼ ਤੌਰ ਦੇ ਉੱਤੇ ਉਸਾਰੀ ਕੀਤੀ ਹੈਗੀ, ਉਹਨਾਂ ਦੀ ਵੀ ਜਿਹੜੀ ਹੈਗੀ ਪ੍ਰੋਪਰ ਕਾਰਵਾਈ ਬਰਾਬਰ ਚੱਲਦੀ ਰਹੂਗੀ।
ਸਰ, ਇਹਨਾਂ ਦਾ ਕੋਈ ਨਕਸ਼ਾ ਵਗੈਰਾ ਵੀ ਪਾਸ ਕਰਵਾਇਆ ਸੀ ਬਿਲਡਿੰਗ ਦਾ ਸਰ?
ਟਾਊਨ ਪਲੈਨਿੰਗ ਲਈ ਤੋਂ ਆਏ ਨੇ ਮੈਡਮ ਪੂਜਾ ਮਾਨ ਜੀ, ਇਹ ਦੱਸਣਗੇ ਜੀ।
ਨਹੀਂ, ਸਾਡੇ ਰਿਕਾਰਡ 'ਚ ਇਹਨਾਂ ਦਾ ਕੋਈ ਨਕਸ਼ਾ ਪਾਸ ਨਹੀਂ ਹੈ। ਇਸ ਮਕਾਨ ਨੰਬਰ ਨਾਲ ਕੋਈ ਵੀ ਨਕਸ਼ਾ ਪਾਸ ਨਹੀਂ ਹੈ।